Kurali ਵਾਰਡ ਨੰਬਰ ਚੌਦਾਂ ਵਿੱਚ ਦੀਪਕ ਵਰਮਾ ਨੇ ਕਰਤਾ ਵੱਡਾ ਇਕੱਠ। ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੀ ਗੁੰਮਸ਼ੁਦਗੀ ਦੇ ਲਗਾਏ ਪੋਸਟਰ। ਵਾਰਡ ਨੰਬਰ ਚੌਦਾਂ ਦੇ ਵਸਨੀਕ ਕਹਿੰਦੇ ਕਿ ਇੱਥੇ ਤਾਂ ਵਾਰਡ ਨੰਬਰ ਚੌਦਾਂ ਦਾ ਕਾਂਗਰਸੀ ਕੌਂਸਲਰ ਵੀ ਨਹੀਂ ਆਉਂਦਾ, ਨਾ ਹੀ ਫੋਨ ਚੁੱਕਦਾ।
ਫੋਨ ਚੱਕਦਾ ਕੌਣ ਹੈ ਜਦ ਨੁਮਾਇੰਦਾ ਫੋਨ ਕਰਦਾ ਤਾਂ?
ਹੂੰ ਚੱਕਦੇ ਨਹੀਂ ਫੋਨ।
ਫੋਨ ਕਰਦਾ, ਕੋਈ ਨੁਮਾਇੰਦਾ ਫੋਨ ਨਹੀਂ ਚੱਕਦਾ।
ਤੁਸੀਂ ਸਮੱਸਿਆ ਦੱਸੀ?
ਮੈਂ ਸਿਸਟਰ ਹਾਂ ਸੋ- ਸੋਨੀਆ ਮਹਾਜਨ।
ਜੀ। ਜੀ।
ਇਹ ਇੱਥੇ ਛੇ ਮਹੀਨੇ ਤੋਂ ਰਹਿ ਰਹੇ ਨੇ।
ਹੂੰ
ਇਹਨਾਂ ਨੇ ਕੱਲ ਫੰਕਸ਼ਨ ਕਰਾਉਣਾ ਸੀ ਜਾਗਰਣ।
ਬਿਲਕੁਲ।
ਪੰਦਰਾਂ ਦਿਨ ਇਹਨਾਂ ਨੂੰ ਲਗਾਤਾਰ ਫੋਨ ਕੀਤੇ ਕਿ ਇੱਥੇ ਆ ਕੇ ਭਰ- ਭਰਪਾਈ ਕਰ ਦਿਓ, ਇਹ ਸੀਵਰੇਜ ਖਰਾਬ ਕਰ ਗਏ, ਸੀਵਰੇਜ ਸੀਵਰੇਜ ਬੰਦ ਉਹਨਾਂ ਨੇ ਆਪਣੇ ਕੋਲੋਂ ਉਠਾ- ਅ, ਜੋ ਵੀ ਲੇਬਰ ਦੇ ਕੇ ਉਹਨਾਂ ਨੇ ਆਪਣੇ ਕੋਲੋਂ ਬੰਦ ਕਰਵਾਈ।
ਹਾਂ, ਜੀ।
ਜਦ ਇਹਨਾਂ ਨੂੰ ਫੋਨ ਕਰੋ, ਇਹ ਫੋਨ ਚੱਕਦੇ ਨਹੀਂ, ਬਾਅਦ ਚੋਂ ਕਹਿੰਦੇ ਅਸੀਂ ਹੈ, ਕਿੱਥੇ ਹੋ ਤੁਸੀਂ?
ਪੰਜਾਬ ਯੂਥ ਕਾਂਗਰਸ ਦੇ ਸਕੱਤਰ ਦੀਪਕ ਵਰਮਾ ਵੱਲੋਂ ਅੱਜ Kurali ਦੇ ਵਾਰਡ ਨੰਬਰ ਚੌਦਾਂ ਦੇ ਵੱਖ-ਵੱਖ ਏਰੀਆ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੇ ਗੁੰਮਸ਼ੁਦਗੀ ਦੇ ਪੋਸਟਰ ਲਗਾਏ ਗਏ ਨੇ ਅਤੇ ਜਦੋਂ ਇਹ ਪੋਸਟਰ ਵਾਰ ਚੱਲਿਆ ਤਾਂ ਮੁਹੱਲਾ ਨਿਵਾਸੀ ਵੀ ਉੱਥੇ ਇਕੱਠੇ ਹੋ ਗਏ ਤੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇੱਥੇ ਤਾਂ ਜੋ ਕਾਂਗਰਸੀ ਕੌਂਸਲਰ ਹੈ ਉਹ ਵੀ ਇੱਥੇ ਨਹੀਂ ਆਉਂਦਾ ਤੇ ਨਾ ਹੀ ਕਿਸੇ ਦਾ ਫੋਨ ਚੱਕਦਾ ਹੈ। ਪਰ ਦੀਪਕ ਵਰਮਾ ਨੇ ਕਿਹਾ ਕਿ ਮੈਡਮ ਅਨਮੋਲ ਗਗਨ ਮਾਨ ਇੱਥੇ ਕੁਝ ਦੂਰੀ ਤੇ ਆਏ ਸਨ ਤੇ ਉਹਨਾਂ ਵੱਲੋਂ ਨਜਾਇਜ਼ ਉਸਾਰੀਆਂ ਵੀ ਤੋੜੀਆਂ ਗਈਆਂ ਸੀ ਤੇ ਜੇਕਰ ਉਹ ਜੇਸੀਬੀ ਮਸ਼ੀਨ ਇਸ ਰਾਹ ਤੇ ਲੈ ਆਂਦੇ ਤੇ ਸ਼ਾਇਦ ਇਹ ਰਾਹ ਵੀ ਪੱਧਰਾ ਹੋ ਜਾਂਦਾ। ਕੀ ਕਹਿਣਾ ਹੈ ਦੀਪਕ ਵਰਮਾ ਦਾ, ਜੋ ਕਿ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੀ ਗੁੰਮਸ਼ੁਦਗੀ ਦੇ ਪੋਸਟਰ Kurali ਦੇ ਵਾਰਡ ਨੰਬਰ ਚੌਦਾਂ ਵਿੱਚ ਲਗਾ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੈਂ Deepak Verma, general secretary Punjab youth Congress. ਸੋ ਕਿਤੇ ਨਾ ਕਿਤੇ ਅਸੀਂ ਰੋਜ਼ ਪੰਜਾਬ ਸਰਕਾਰ ਦੀ ਐਡਵਰਟੀਜ਼ਮੈਂਟਸ, ਚਾਹੇ ਉਹ ਸੋਸ਼ਲ ਮੀਡੀਆ 'ਤੇ ਕਹਿ ਲਈਏ, ਚਾਹੇ ਅਸੀਂ ਹਾਈਵੇਜ਼ 'ਤੇ ਕਹਿ ਲਈਏ, ਕਿਤੇ ਨਾ ਕਿਤੇ ਉੱਥੇ ਇੱਕੋ ਸਲੋਗਨ ਸਾਨੂੰ ਵੇਖਣ ਨੂੰ ਮਿਲਦਾ, ਤਰੱਕੀ ਦੇ ਤਿੰਨ ਸਾਲ। ਆ ਮੈਂ ਤੁਹਾਨੂੰ ਤਰੱਕੀ ਦਿਖਾਉਣਾ ਚਾਹੁੰਦਾ, ਮੈਂ ਤੁਸੀਂ ਬਾਅਦ 'ਚ ਆਪਣੀ ਵਾਈਟ ਦੇ ਵਿੱਚ ਜ਼ਰੂਰ ਕਵਰ ਕਰਿਓ ਕਿ ਜਿਹੜੀ ਤਰੱਕੀ ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਕੀਤੀ ਆ, ਅਸੀਂ ਅੱਜ ਉੱਥੇ ਖੜ੍ਹੇ ਹਾਂ। ਇਹ ਇੱਥੇ Kurali ਦੀ ਮੇਨ ਐਂਟਰੈਂਸ ਆ, ਜਿਹਨੂੰ ਅਸੀਂ ਬਡਾਲੀ ਰੋਡ ਕਹਿੰਦੇ ਆ। ਇਹ ਮੇਨ ਐਂਟਰੈਂਸ ਦੇ ਨਾਲ ਐਡ ਐਡਜੋਇਨਿੰਗ ਹੋ ਕੇ ਇਹ ਇੱਥੋਂ ਤਕਰੀ ਤਕਰੀਬਨ ਤਕਰੀਬਨ ਇੱਥੋਂ ਪੰਜ ਪੰਜ ਛੇ ਸੌ ਫੈਮਿਲੀਜ਼ ਇੱਥੇ ਰਹਿੰਦੀਆਂ। ਇੱਥੇ ਘੱਟੋ ਘੱਟ ਪੰਜ ਸੱਤ ਸਾਲ ਤੋਂ ਇੱਥੇ ਸੜਕ ਦਾ ਬਹੁਤ ਬੁਰਾ ਹਾਲ ਹੈ। ਇੱਥੇ ਜਿਹੜੇ ਵਿਚਾਰੇ ਲੋਕ ਰਹਿ ਰਹੇ ਆ, ਇਹਨਾਂ ਨੇ ਅੱਜ ਬੜਾ ਹਾਰ ਕੇ ਇੱਥੇ ਸਾਨੂੰ ਇੱਥੇ ਸੱਦਿਆ, ਅੱਜ ਆਪਣੀ ਮੁਸ਼ਕਲਾਂ ਦਾ ਇਹਨਾਂ ਨੇ ਅੱਜ ਸਾਨੂੰ ਸੁਣਾਈਆਂ। ਅਸੀਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੇ ਸਾਬਕਾ ਮੰਤਰੀ ਬੀਬਾ ਜੀ ਗਗਨ ਅਨਮੋਲ ਮਾਨ ਜੀ, ਜਿਨ੍ਹਾਂ ਨੇ ਬਹੁਤ ਸੋਹਣਾ ਵਿਕਾਸ ਇੱਥੇ ਸਾਡੇ ਸ਼ਹਿਰ ਲਈ ਕੀਤਾ ਹੈ। ਆ ਬੀਬਾ ਜੀ ਇੱਥੇ ਪਿਛਲੇ ਮਹੀਨੇ ਦੀ ਗੱਲ ਹੈ, ਇੱਥੇ ਇੱਥੋਂ ਪੰਜ ਸੌ ਮੀਟਰ ਦੂਰ ਦੀ ਗੱਲ ਹੈ, ਇੱਥੇ ਜੇਸੀਬੀਆਂ ਲੈ ਕੇ ਆਏ ਸਨ। ਮੈਂ ਕਹਿੰਦਾ ਜੇਸੀਬੀਆਂ ਵੀ ਇਸ ਕਰਕੇ ਲੈ ਕੇ ਆਏ ਸੀ ਕਿ ਕਿਸੇ ਨਾ ਕਿਸੇ ਦੀ ਅਸੀਂ ਦੀਵਾਰ ਤੋੜ ਦਈਏ, ਕਿਸੇ ਨਾ ਕਿਸੇ ਦੀ ਅਸੀਂ ਦੁਕਾਨ ਤੋੜ ਦਈਏ। ਚਲੋ ਅਸੀਂ ਨਹੀਂ ਕਹਿੰਦੇ ਕੋਈ ਤੁਸੀਂ ਇਲੀਗਲ ਕੰਮ ਕਰੋ ਜਾਂ ਨਾਨ ਲੀਗਲ ਕੰਮ ਨਾ ਕਰੋ, ਪਰ ਘੱਟੋ ਘੱਟ ਤੁਸੀਂ ਇੰਨਾ ਕੁ ਤਾਂ ਸੋਚ ਲੈਂਦੇ, ਇੱਥੇ ਜੇ ਜੇਸੀਬੀਆਂ ਲੈ ਕੇ ਆਏ ਸਨ ਤੁਸੀਂ ਘੱਟੋ ਘੱਟ ਇੱਥੇ ਹੀ ਅੰਦਰ ਆ ਜਾਂਦੇ, ਪੰਜ ਸੌ ਮੀਟਰ ਤੇ ਇੱਥੇ ਹੀ ਦਿਖਾ ਦਿੰਦੇ ਕਿ ਘੱਟੋ ਘੱਟ ਜੇ ਸੜਕ ਨਹੀਂ ਬਣਾਉਣੀ ਤੁਸੀਂ ਇੱਥੇ ਜੇਸੀਬੀ ਘੁਮਾ ਕੇ ਇੱਥੇ ਰਾਹ ਤੁਸੀਂ ਪੱਧਰਾ ਕਰ ਦਿਓ। ਤੇ ਜਦੋਂ ਸਰਕਾਰ ਆਈ ਸੀ ਇਹ ਬੜੇ ਮਤਲਬ ਠਾਠ ਬਾਠ ਨਾਲ ਅਸੀਂ ਇਦਾਂ ਕਰਾਂਗੇ, ਅਸੀਂ ਉਦਾਂ ਕਰਾਂਗੇ। ਜੇ ਤੁਸੀਂ ਮੈਨੂੰ ਪੰਜ ਸੈਕਿੰਡ ਦਾ ਟਾਈਮ ਤੋਂ ਮੈਂ ਇੱਕ ਮੁੱਖ ਮੰਤਰੀ ਸਾਹਿਬ ਦੀ ਤੁਹਾਨੂੰ ਮੈਂ ਇੱਕ ਆਡੀਓ ਸੁਣਾਉਣਾ ਚਾਹੁੰਦਾ ਮੈਂ, ਜਦੋਂ ਉਹ ਸੀਐਮ ਬਣੇ ਸਨ।
ਵੱਡੇ ਵੱਡੇ ਦਰਵਾਜ਼ੇ, ਬਹੁਤ ਉੱਚੀਆਂ ਉੱਚੀਆਂ ਕੰਧਾਂ ਵਾਲੇ ਘਰਾਂ ਚੋਂ ਚੱਲਦਾ ਸੀ, ਪਰ ਅੱਜ ਤੋਂ ਬਾਅਦ ਪੰਜਾਬ ਪਿੰਡਾਂ ਚੋਂ ਚੱਲੂਗਾ, ਵਾਰਡਾਂ ਚੋਂ ਚੱਲੂਗਾ, ਮੁਹੱਲਿਆਂ ਚੋਂ ਚੱਲੂਗਾ, ਸ਼ਹਿਰਾਂ ਚੋਂ ਚੱਲੂਗਾ। ਪੰਜਾਬ ਤੁਹਾਡਾ, ਅਸੀਂ ਕੋਈ ਰਜਿਸਟਰੀ ਨਹੀਂ ਕਰਾਈ ਇਹਨਾਂ ਦੇ ਨਾਲ।
ਇੱਥੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਪੰਜਾਬ ਵਾਰਡਾਂ 'ਚੋਂ ਚੱਲੂਗਾ। ਆ ਸ਼ਹਿਰ ਦਾ ਵਾਰਡ ਨੰਬਰ ਚੌਦਾਂ ਹੈ। ਆ ਮੈਨੂੰ ਤਾਂ ਨਹੀਂ ਕੋਈ ਦਿਖਦਾ ਪਿਆ ਇੱਥੇ ਕੋਈ ਆਇਆ, ਇੱਥੇ ਕੋਈ ਸਾਡੇ ਸਾਰੇ ਇੱਥੇ ਸਾਥੀ ਖੜੇ ਆ, ਕੋਈ ਪੁੱਛ ਲਓ ਕਿਸੇ ਨੂੰ ਇੱਥੋਂ ਕਿਹੜਾ ਇੱਥੇ ਪੰਜਾਬ ਚੱਲ ਰਿਹਾ ਪਿਆ। ਇਹ ਵਾਰਡ ਨੰਬਰ ਚੌਦਾਂ, ਮੈਨੂੰ ਤਾਂ ਇੱਥੇ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਦਿਸਦਾ ਪਿਆ। ਪਿਛਲੇ ਤਿੰਨ ਸਾਲ ਹੋ ਗਏ ਕਿਸੇ ਨੁਮਾਇੰਦੇ ਨੂੰ ਨਹੀਂ ਇੱਥੇ ਕਿਸੇ ਦੀ ਫਿਕਰ। ਬੀਬਾ ਜੀ ਆਪ ਤਾਂ ਚਾਰ ਸੈਕਟਰ ਬੈਠੇ ਨੇ, ਉਹ ਪਹਿਲੋਂ ਮਾਨਸੇ ਦੇ ਸੀ, ਉਹਨਾਂ ਦਾ ਤਾਂ ਮੈਂ ਕਹਿੰਦਾ ਕੋਈ ਖਰੜ ਹਲਕੇ ਨਾਲ ਕੋਈ ਲੈਣ ਦੇਣੀ ਨਹੀਂ ਹੈਗਾ। ਹੁਣ ਉਹ ਚਾਰ ਸੈਕਟਰ ਵਿਚਾਰੇ ਕੌਣ ਇਹਨਾਂ ਚੋਂ ਚਾਰ ਸੈਕਟਰ ਜਾਊਗਾ ਉੱਥੇ? ਕੋਈ ਭੁੱਲ ਭੁਲੇਖੇ ਚਾਰ ਸੈਕਟਰ ਪਹੁੰਚ ਵੀ ਗਿਆ ਚੰਡੀਗੜ੍ਹ, ਉਹ ਚਲਾਨ ਕਰਾ ਕੇ ਆਊਗਾ ਕੋਈ ਆਪਣੀ ਗੱਡੀ ਦਾ ਜਾਂ ਆਪਣੇ ਕੋਈ ਮੋਟਰਸਾਈਕਲ ਦਾ।
ਨਹੀਂ ਦੀਪਕ ਜੀ, ਇਹ ਕੰਮ ਤਾਂ ਨਗਰ ਕੌਂਸਲ ਦਾ ਹੈ, ਤੁਸੀਂ ਨਗਰ ਕੌਂਸਲ ਨੂੰ ਕਹੋ ਵੀ ਸਾਡੀਆਂ ਸੜਕਾਂ ਨਹੀਂ ਬਣਦੀਆਂ।
ਮੈਂ ਮੰਨਦਾ ਜ਼ਰੂਰ ਕਿਤੇ ਨਾ ਕਿਤੇ ਨਗਰ ਕੌਂਸਲ ਦੇ ਥਰੂ ਹੀ ਕੰਮ ਹੋਣਾ ਹੈ, ਪਰ ਨਗਰ ਕੌਂਸਲ ਵੀ ਇਹਦੇ 'ਚ ਕੀ ਕਰੇ? ਇਹ ਜਿਹੜਾ ਇਹੋ ਜਿਹਾ ਕੰਮ ਹੈ ਇਹਦੇ ਲਈ ਸਰਪਲਸ ਫੰਡਸ ਦੀ ਲੋੜ ਹੈ। ਇਹ ਕੋਈ ਐਦਾਂ ਨਹੀਂ ਹੈਗਾ ਕਿ ਲੱਖ ਜਾਂ ਦੋ ਲੱਖ ਤਿੰਨ ਲੱਖ ਦਾ ਕੰਮ ਨਹੀਂ ਹੈ। ਇਹਦੇ ਲਈ ਕਿ ਜ਼ਿਆਦਾ ਘੱਟੋ ਘੱਟ ਸਰਕਾਰ ਦੇ ਨੁਮਾਇੰਦੇ ਦੀ ਇਹਦੇ ਵਿੱਚ ਪ੍ਰੈਜ਼ੈਂਸ ਹੋਣਾ ਬਹੁਤ ਜ਼ਰੂਰੀ ਹੈ। ਇਕੱਲਾ ਨਗਰ ਕੌਂਸਲ ਦੇ ਹੱਥ 'ਚ ਨਹੀਂ ਹੈ, ਇਹਦੇ ਲਈ ਘੱਟੋ ਘੱਟ ਸਰਪਲਸ ਫੰਡ ਦੀ ਲੋੜ ਹੈ। ਨਗਰ ਕੌਂਸਲ ਕੋਲ ਸ਼ਾਇਦ ਸ਼ਾਰਟੇਜ ਹੋਣੀ ਕਿਤੇ ਨਾ ਕਿਤੇ, ਜਾਂ ਉਹਨਾਂ ਦਾ ਤਾਲਮੇਲ ਨਹੀਂ ਬੈਠ ਪਾ ਰਿਹਾ ਮੰਤਰੀ ਸਾਹਿਬ ਨਾਲ ਜਾਂ ਸਰਕਾਰ ਨਾਲ।
ਜੀ, ਕੱਲ ਵੀ ਵਿਧਾਇਕਾ ਮੈਡਮ ਅਨਮੋਲ ਗਗਨ ਮਾਨ ਨਿਆ ਗਾਉਂ ਪਹੁੰਚੇ ਸੀ, ਉੱਥੇ ਵੀ ਉਹਨਾਂ ਨੇ ਇੱਕ ਕਲੋਨੀ ਤੋੜੀ ਹੈ। ਕਲੋਨੀ ਨੂੰ ਜਿਹੜਾ ਉੱਥੇ ਚੈੱਕ ਕੀਤਾ ਗਿਆ ਕਿ ਉਹ ਕਲੋਨੀ ਜਿਹੜੀ ਗਲਤ ਬਣੀ ਹੋਈ ਹੈ। ਹੁਣ ਉਹ ਕਹਿੰਦੇ ਵੀ ਸ਼ਹਿਰ ਦੇ ਵਿੱਚ ਕਲੋਨੀਆਂ ਇਹੋ ਜਿਹੀਆਂ ਬਹੁਤ ਬਣ ਚੁੱਕੀਆਂ, ਕੱਲ੍ਹ ਨੂੰ ਲੋਕ ਆ ਕੇ ਸਾਨੂੰ ਕਹਿੰਦੇ ਆ ਵੀ ਆ ਨਾਲੀਆਂ ਬਣਾਓ, ਗਲੀਆਂ ਬਣਾਓ। ਜਦੋਂ ਕਲੋਨੀਆਂ ਜੋ ਜੋ ਕਾਨੂੰਨੀ ਤੌਰ ਤੇ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਉਹ ਪੂਰਾ ਨਹੀਂ ਕਰ ਰਹੀਆਂ, ਤਾਂ ਅਸੀਂ ਕੀ ਕਰ ਸਕਦੇ ਹਾਂ?
ਪਹਿਲਾਂ ਤਾਂ ਵੇਖੋ ਬੀਬਾ ਜੀ ਤਿੰਨ ਸਾਲ ਬਾਹਰ ਹੀ ਨਹੀਂ ਆਏ ਆ। ਹੁਣ ਜਦੋਂ ਦਾ ਅਰਵਿੰਦ ਕੇਜਰੀਵਾਲ ਜੀ ਦਾ ਜਦੋਂ ਰਿਜ਼ਲਟ ਸਾਹਮਣੇ ਆਇਆ, ਹੁਣ ਉਹਨਾਂ ਨੂੰ ਵੀ ਆਪਣੀ ਆਪ ਦੀ ਫਿਕਰ ਇੱਥੋਂ ਪੈਣ ਲੱਗ ਪਈ ਕਿ ਸਾਡਾ ਪੰਜਾਬ ਦਾ ਵੀ ਇੱਥੇ ਸਾਡੀ ਜਾਣ ਦੀ ਤਿਆਰੀ ਆ। ਉਹ ਹੁਣ ਤਿੰਨ ਸਾਲਾਂ ਬਾਅਦ ਹੁਣ ਨਿਕਲ ਕੇ ਆਏ ਆ। ਔਰ ਜੇ ਮੈਂ ਕਹਿੰਦਾ ਇਲੀਗਲ ਕਲੋਨੀਜ਼ ਹੈਗੀਆਂ, ਤੁਸੀਂ ਜ਼ਰੂਰ ਉਹਨਾਂ ਨੂੰ ਆਪਣਾ ਕਿਵੇਂ ਨਾ ਕਿਵੇਂ ਕਰਕੇ ਚਲੋ ਤੁਸੀਂ ਡਿਸਟਰਕਟ ਕਰੋ, ਉਹਨਾਂ ਨੂੰ ਤੋੜੋ। ਉਹ ਪਰ ਘੱਟੋ ਘੱਟ ਜਿਹੜਾ ਤੁਸੀਂ ਆਪਣੀ ਜੇਸੀਬੀ ਲੈ ਕੇ ਫਿਰਦੇ ਉਹਨੂੰ ਚੱਜ ਦੇ ਕੰਮ ਤਾਂ ਲਾ ਲਓ। ਕੋਈ ਦੀਵਾਰ ਖੜੀ ਕਰੀ ਹੈ Kurali ਦੇ ਵਿੱਚ ਉਹਨਾਂ ਨੇ ਸ਼ਹਿਰ ਦੇ ਵਿੱਚ, ਮੈਨੂੰ ਦੱਸ ਦੇਣ। ਜੇਸੀਬੀਆਂ ਕਿਤੇ ਕੋਈ ਹੋਰ ਪਾਸੇ ਕਿਤੇ ਚੰਗੇ ਕੰਮੀ ਲਾਈਆਂ? ਨਹੀਂ ਲਾਈਆਂ ਉਹਨਾਂ ਨੇ। Kurali 'ਚ ਮੈਨੂੰ ਇੱਕ ਚੀਜ਼ ਗਿਣਾ ਦੇਵੇ ਜਾਂ ਇਹਨਾਂ ਦਾ ਕੋਈ ਸ਼ਹਿਰ ਦਾ ਨੁਮਾਇੰਦਾ ਗਿਣਾ ਦੇਵੇ, ਕੋਈ ਆਮ ਆਦਮੀ ਪਾਰਟੀ ਦੇ ਇੰਨੇ ਨੁਮਾਇੰਦੇ ਨੇ, ਉਹ ਬੀਬਾ ਜੀ ਦੇ ਹਮੇਸ਼ਾ ਚਾਰੇ ਪਾਸੇ ਕੋਈ ਇੱਧਰ ਕੋਈ ਇੱਧਰ, ਮੈਨੂੰ ਦਿਖਾ ਦੇਣ ਇੱਕ ਚੀਜ਼ Kurali ਲਈ ਉਹਨਾਂ ਨੇ ਕੀਤੀ ਆ।
ਕਿੰਨੀ ਕੁ ਦੇਰ ਦੀ ਜਿਹੜੀ ਇੱਥੇ ਮਤਲਬ ਵਸੋਂ ਇਹ ਬਣੀ ਹੋਈ ਆ ਕਲੋਨੀ ਦੀ ਤੇ ਗਲੀ ਕੋਈ ਵੀ ਪੱਕੀ ਨਹੀਂ ਇੱਥੇ।
ਇਹ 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 ਤਕਰੀਬਨ ਤਕਰੀਬਨ ਵੇਖੋ ਇੱਥੇ ਅੱਠ ਤੋਂ ਦਸ ਸਾਲ, ਚਾਰ ਸਾਲ ਤਾਂ ਚਲੋ ਇੱਕ ਐਗਜ਼ਾਮਪਲ ਮੈਂ ਦੱਸਦਾ, ਇਸ ਤੋਂ ਪੁਰਾਣੇ ਵੀ ਬਹੁਤ ਬੈਠੇ ਨੇ, ਕੋਈ ਦਸ ਸਾਲ ਤੋਂ ਬੈਠਾ, ਕੋਈ ਅੱਠ ਸਾਲ ਤੋਂ ਬੈਠਾ। ਉਦੋਂ ਆਬਾਦੀ ਥੋੜ੍ਹੀ ਘੱਟ ਸੀ, ਟਾਵੇਂ ਟਾਵੇਂ ਇੱਥੇ ਮਕਾਨ ਬਣੇ ਹੋਏ ਸੀਗੇ, ਪਰ ਸਮੇਂ ਨਾਲ ਇੱਥੇ ਬਹੁਤ ਜ਼ਿਆਦਾ ਇੱਥੇ ਆਪਣੀ ਗੈਦਰਿੰਗ ਇੱਥੇ ਵੱਧ ਚੁੱਕੀ ਹੈ।
ਜੀ।
ਸੇ ਇੱਥੇ ਆ ਜਿਹੜੀ ਆ ਬਡਾਲੀ ਰੋਡ ਆਪਾਂ ਕਹਿੰਦੇ ਮੇਨ ਦੀ ਗੱਲ ਹੈ, ਇਹ ਵੀ ਇੱਥੇ ਪਿਛਲੇ ਸਮੇਂ ਦੇ ਵਿੱਚ ਜਦੋਂ ਆਪਣੇ ਇੱਥੇ ਸਾਡੇ ਐਮ ਸੀ ਦਾ ਟੈਨਿਊਰ ਚੱਲਦਾ ਪਿਆ ਸੀ, ਇਹ ਵੀ ਸੜਕ ਵੀ ਉਦੋਂ ਹੀ ਅਸੀਂ ਪਾਸ ਕਰਵਾਈ ਸੀ। ਉਸ ਤੋਂ ਬਾਅਦ ਇਹਦੇ ਤੇ ਇੱਕ ਮੈਂ ਕਹਿੰਦਾ ਇੱਕ ਰਿਪੇਅਰ, ਇੱਕ ਦਸ ਰੁਪਏ ਦੀ ਰਿਪੇਅਰ ਦਾ ਵੀ ਕੋਈ ਖਰਚਾ ਨਹੀਂ ਹੋਇਆ ਹੈਗਾ।
ਇਸ ਦੇ ਸੰਬੰਧ ਵਿੱਚ ਨਗਰ ਕੌਂਸਲ ਨਾਲ ਜਾਂ ਆਪਣੇ ਕੌਂਸਲਰ ਨਾਲ ਕੋਈ ਗੱਲਬਾਤ ਕੀਤੀ ਤੁਸੀਂ?
ਮੈਂ ਮੈਂ ਇਲਾਕਾ ਨਿਵਾਸੀਆਂ ਨੂੰ ਪੁੱਛਾਂਗਾ, ਸ਼ਾਇਦ ਇਹਨਾਂ ਨੇ ਕਿਸੇ ਨੇ ਕੀਤੀ ਹੋਵੇ, ਨਾ ਕੀਤੀ ਹੋਵੇ, ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ, ਪਰ ਇਹ ਮੇਰੇ ਖਿਆਲ ਨਾਲ ਕੌਂਸਲਰ ਦੇ ਹੱਥੋਂ ਸ਼ਾਇਦ ਬਾਹਰ ਹੀ ਹੋ ਚੁੱਕੀ ਹੈ ਗੱਲ, ਕਿਉਂਕਿ ਉੱਥੇ ਮੇਰੇ ਖਿਆਲ ਨਾਲ ਉੱਥੇ ਐਨੂਅਲ ਐਨੂਅਲ ਨਹੀਂ ਆਪਣਾ ਮੰਥਲੀ ਮੀਟਿੰਗਸ ਵੀ ਮੇਰੇ ਖਿਆਲ ਨਹੀਂ ਹੋ ਪਾ ਰਹੀਆਂ। ਸ਼ਾਇਦ ਇਹ ਕੰਮ ਵੱਡਾ ਹੈ, ਇਸ ਕਰਕੇ ਇਹ ਸਰਕਾਰ ਦੇ ਨੁਮਾਇੰਦਾ ਜਾਂ ਸਾਡੇ ਆਪਣੇ ਬੀਬਾ ਜੀ ਗਗਨ ਮਾਨ ਜੀ, ਉਹਨਾਂ ਦੇ ਥਰੂ ਹੀ ਇਹ ਕੰਮ ਪੋਸੀਬਲ ਹੋ ਸਕਦਾ ਹੈ।
ਕੀ ਨਾਮ ਹੈ ਜੀ, ਕਿੰਨੇ ਸਮੇਂ ਤੋਂ ਇੱਥੋਂ ਰਹਿ ਰਹੇ ਹੋ?
ਮੇਰਾ ਨਾਮ ਰਾਜ ਕੁਮਾਰ ਹੈ ਜੀ, ਚਾਰ ਸਾਲ ਤੋਂ ਰਹਿਣਾ ਜੀ ਮੈਂ ਉਰੇ।
ਕੀ ਕੀ ਸਮੱਸਿਆ ਤੁਹਾਨੂੰ?
ਸਾਨੂੰ ਇੱਕ ਤਾਂ ਇਹਦੀ ਸਮੱਸਿਆ ਜੀ, ਆਵੇ ਆ ਜਾਈ ਨਹੀਂ ਹੈ ਜੀ, ਗਲੀਆਂ ਬਿਲਕੁਲ ਪਾਣੀ ਖੜ ਜਾਂਦਾ ਜੀ, ਐਸੀ ਪ੍ਰੋਬਲਮ ਹੈ ਤੇ ਪਾਣੀ ਦੇ ਵੀ ਕੋਈ ਪ੍ਰਬੰਧ ਨਹੀਂ ਹੈਗਾ।
ਹੂੰ ਤੁਸੀਂ ਆਪਣੇ ਜਿਹੜੇ ਨ- ਤੁਹਾਡੇ ਇਸ ਵਾਰਡ ਦੇ ਕੌਂਸਲਰ ਹੈ, ਉਹਨਾਂ ਤੱਕ ਤੁਸੀਂ ਜਾਣੂ ਕਰਵਾਇਆ, ਉਹਨਾਂ ਨੂੰ ਦੱਸਿਆ ਇਸ ਸਮੱਸਿਆ ਬਾਰੇ?
ਆ ਦੱਸਿਆ ਜੀ ਬਾਈ ਜੀ, ਆਏ ਮਹੀਨਾ ਦੋ
ਹਾਂਜੀ।
ਫੋਨ ਚੱਕਦਾ ਕੌਣ ਹੈ ਜੇ ਨੁਮਾਇੰਦਾ ਫੋਨ ਕਰਦਾ ਤਾਂ?
ਹੂੰ
ਚੱਕਦੇ ਨਹੀਂ ਫੋਨ।
ਅਸੀਂ ਅਸੀਂ ਫੋਨ ਕਰਦੇ, ਕੋਈ ਨੁਮਾਇੰਦਾ ਫੋਨ ਨਹੀਂ ਚੱਕਦਾ। ਆ ਮੈਂ ਮੇਰੇ ਸਿਸਟਰ ਹੈ ਸੋ- ਸੋਨੀਆ ਮਹਾਜਨ, ਇਹ ਇੱਥੇ ਛੇ ਮਹੀਨੇ ਤੋਂ ਰਹਿ ਰਹੇ ਨੇ।
ਤੁਸੀਂ ਸਮੱਸਿਆ ਦੱਸੀ? ਜੀ ਜੀ। ਹੂੰ
ਇਹਨਾਂ ਨੇ ਕੱਲ ਫੰਕਸ਼ਨ ਕਰਵਾਉਣਾ ਸੀ ਜਾਗਰਣ।
ਬਿਲਕੁਲ।
ਪੰਦਰਾਂ ਦਿਨ ਇਹਨਾਂ ਨੂੰ ਲਗਾਤਾਰ ਫੋਨ ਕੀਤੇ ਕਿ ਇੱਥੇ ਆ ਕੇ ਭਰ- ਭਰਪਾਈ ਕਰ ਦਿਓ, ਇਹ ਸੀਵਰੇਜ ਖਰਾਬ ਕਰ ਗਏ, ਸੀਵਰੇਜ ਪੱਟੇ ਹੋਏ ਸੀ, ਸੀਵਰੇਜ ਬੰਦ ਉਹਨਾਂ ਨੇ ਆਪਣੇ ਕੋਲੋਂ ਉਠਾ- ਅਹ ਜੋ ਵੀ ਲੇਬਰ ਦੇ ਕੇ ਉਹਨਾਂ ਨੇ ਆਪਣੇ ਕੋਲੋਂ ਬੰਦ ਕਰਵਾਈ।
ਹਾਂ ਜੀ,
ਹੂੰ
ਜਦ ਇਹਨਾਂ ਨੂੰ ਫੋਨ ਕਰੋ, ਇਹ ਫੋਨ ਚੱਕਦੇ ਨਹੀਂ, ਬਾਅਦ ਚੋਂ ਕਹਿੰਦੇ ਅਸੀਂ ਹੈ, ਕਿੱਥੇ ਹੋ ਤੁਸੀਂ? ਆਮ ਜਨਤਾ ਰੋਂਦੀ ਰਹਿੰਦੀ ਹੈ, ਤੁਸੀਂ ਆਪਣੇ ਘਰ ਬੈਠੇ ਪ੍ਰਸ਼ਾਦੇ ਛਕਦੇ ਹੋ।
ਆ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਬੰਦ ਕਰਾਇਆ ਜੀ ਅਸੀਂ ਨੇ, ਉਹ ਆਵਾਜਾਈ ਬੰਦ ਹੋ ਗਈ ਜਾ ਉਹ ਟੋਆ ਐਡਾ ਬੜਾ
ਮੱਛਰ ਇੰਨਾ ਮੱਛਰ ਇੰਨਾ, ਸੀਵਰੇਜ ਕੰਮ ਨਹੀਂ ਕਰਦੇ।
ਹੂੰ ਹੂੰ
ਜਦ ਦੇਖੋ ਕਦੀ ਇੱਧਰੋਂ ਦੀ ਕੁਛ ਹੋ ਰਿਹਾ, ਕਦੀ ਇੱਧਰੋਂ ਦੀ ਕੁਛ, ਕਿਸੇ ਨੂੰ ਬੁਖਾਰ ਹੈ ਤੇ ਕਿਸੇ ਨੂੰ ਵੋਮਿਟਿੰਗ ਹੋ ਰਹੀ ਹੈ।
ਸੋ ਅਸੀਂ
ਜਦ ਬਿਮਾਰ ਹੁੰਦਾ ਬੱਚਾ ਵੀ ਬਿਮਾਰ ਹੋ, ਸਿਆਣਾ ਬਿਮਾਰ ਹੈ, ਘਰ ਦਾ ਪ੍ਰੋਬਲਮ ਹੈ, ਨਾ ਨਾ ਤਾਂ ਇੱਥੋਂ ਦੀ ਐਮਸੀ ਆਉਣਗੇ, ਨਾ ਉਹਨਾਂ ਦੇ ਨੁਮਾਇੰਦਿਆਂ ਨੇ ਆਉਣਾ ਕਿ ਹਾਂ ਤੁਸੀਂ ਬਿਮਾਰ ਹੋ, ਆਓ ਤੁਹਾਨੂੰ ਲੈ ਕੇ ਚੱਲੀਏ ਕਿਤੇ।
ਇਹ ਮੱਛਰ ਹੋ ਜਾਂਦਾ ਜੀ, ਮੱਛਰ ਆਟੋਮੈਟਿਕ ਮਲੇਰੀਆ ਜਾਂਦੇ ਸਿੱਧੇ ਹੀ।
ਜੇ ਮਾਰਕੀਟ ਹੈ, ਮਾਰਕੀਟ ਵਿੱਚ ਟਾਵਾਂ ਟਾਵਾਂ ਦੁਕਾਨਾਂ ਹੈਗੀਆਂ, ਉੱਥੇ ਵੀ ਆਪਣੇ ਆਪਣਾ ਉਹਨਾਂ ਨੇ ਸਭ ਨੇ ਆਪਣਾ ਮੰਡੀ ਬਣਾਈ ਪਈ ਹੈ। ਜਿਹੜੇ ਆਮ ਬੰਦੇ ਆ ਵੀਹ ਰੁਪਏ ਕਿਲੋ ਟਮਾਟਰ ਦੇ ਰਹੇ ਆ ਤੇ ਉਹਨਾਂ ਨੇ ਤੀਹ ਪੈਂਤੀ ਦੇਣੇ ਆ।
ਅ, ਜੀ ਅ, ਜਦੋਂ ਤੁਸੀਂ ਜੀ ਬਿਲਕੁਲ, ਜਦੋਂ ਤੁਸੀਂ ਘਰ ਖਰੀਦਿਆ ਸੀ, ਕੋਈ ਤੁਹਾਨੂੰ ਦੱਸਿਆ ਵੀ ਇੱਥੇ ਜਿਹੜੀ ਅ, ਗਲੀ ਪੁੱਡਾ ਅਪਰੂਵਡ ਹੈ, ਤੁਸੀਂ ਜਾਂ
ਹਰ ਪਾਸੇ ਸਮੱਸਿਆ ਹੀ ਸਮੱਸਿਆ ਹੈ, ਕੋਈ ਸੁਣੇ ਤਾਂ ਹੈ। ਹਾਂਜੀ, ਸਾਨੂੰ ਡੀਲਰ ਕਹਿੰਦੇ ਬਹੁਤ ਵਧੀਆ ਚੀਜ਼ ਹੈ। ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ ਇੱਥੇ ਸੀਵਰੇਜ ਨਹੀਂ ਪਏ, ਆਪਣੇ ਪ੍ਰਾਈਵੇਟ ਪਵਾਏ ਹੈ।
ਹੂੰ
ਜੇ ਪਤਾ ਹੁੰਦਾ ਕੌਣ ਹੈ ਜਿਹੜਾ ਆਪਣਾ ਪੈਸਾ ਗਲਤ ਲਗਾਏਗਾ।
ਹਰ ਕੋਈ ਚਾਹੁੰਦਾ ਇੱਕ ਨੰਬਰ ਦਾ ਪੈਸਾ ਮੇਰਾ ਇੱਕ ਨੰਬਰ 'ਚ ਲਗਾਉ।
ਹੂੰ
ਕੋਈ ਨਹੀਂ ਚਾਹੇਗਾ ਕਿ ਜੇ ਕਲੋਨੀ ਇੱਥੇ ਗਲਤ ਕੱਟੀ ਹੋਈ ਹੈ ਜਾਂ ਇਲੀਗਲ ਹੈ ਤੇ ਮੈਂ ਉੱਥੇ ਫਸਾਂ। ਇਹ ਜੇ ਡੀਲਰ ਹੈ, ਇਹਨਾਂ ਨੂੰ ਫੜੋ ਪਹਿਲੇ, ਜਿਹੜੇ ਇਲੀਗਲ ਕਲੋਨੀਆਂ ਬਣਾਉਂਦੇ ਆ ਤੇ ਗਰੀਬ ਜਨਤਾ ਨੂੰ ਉੱਥੇ ਫਸਾਉਂਦੇ ਆ। ਹਰ ਕਿਸੇ ਨੂੰ ਆਪਣੀ ਛੱਤ ਚਾਹੀਦੀ ਬੱਚਿਆਂ ਵਾਸਤੇ।
ਜੀ।
ਉਹ ਜੇ ਸਾਰੀ ਉਮਰ ਲੋਨ ਉਤਾਰਦਾ ਹੈ, ਆਪਣੇ ਬੱਚਿਆਂ ਪਿੱਛੇ ਉਤਾਰਦਾ ਹੈ, ਲੋਨ ਲੈ ਕੇ ਮਕਾਨ ਬਣਾਉਂਦਾ, ਬਾਅਦ ਚ ਉਹਨੂੰ ਪਤਾ ਲੱਗਦਾ ਹੈ ਕਲੋਨੀ ਇਲੀਗਲ ਹੈ, ਡਿਸਟਰਕਟ ਕਰ ਦਿੱਤੀ ਜਾਂਦੀ ਹੈ। ਇਸ 'ਚ ਉਸ ਬੰਦੇ ਦਾ ਕੀ ਕੀ ਫਾਲਟ ਹੈ ਜਿੰਨੇ ਉੱਥੇ ਆ ਕੇ ਮਕਾਨ ਲਿੱਤਾ?
ਬਿਲਕੁਲ ਬਿਲਕੁਲ।
ਇਹ ਡੀਲਰਾਂ ਨੂੰ ਫੜੋ।
ਅ, ਕੀ ਕਹੋਗੇ ਅ, ਅ, ਕੀ ਕਹੋਗੇ ਵੀ ਜਦੋਂ ਇਹ ਕਲੋਨੀਆਂ ਜਿਹੜੀਆਂ ਬਣਦੀਆਂ ਹੈ, ਉਸੇ ਸਮੇਂ ਨਹੀਂ ਰੋਕਣਾ ਚਾਹੀਦਾ ਜੇਕਰ ਇਹ ਪ- ਪੁੱਡਾ ਅਪਰੂਵਡ ਨਹੀਂ ਹੈ
ਇਹ ਕੋਈ
ਨਾ ਕੋਈ ਮੈਡੀਕਲ
ਕਾਨੂੰਨੀ ਤੌਰ ਤੇ?
ਕਲੋਨੀ ਦੇਖੋ ਅੱਜ ਦੀ ਨਹੀਂ ਹੈ, ਇਹ ਬਹੁਤ ਪੁਰਾਣੀ ਕਲੋਨੀ ਹੈ, ਤਕਰੀਬਨ ਤਕਰੀਬਨ ਦਸ ਤੋਂ ਪੰਦਰਾਂ ਸਾਲ ਹੋ ਚੁੱਕੇ ਨੇ ਕਲੋਨੀ, ਇੱਕ ਨਵੀਂ ਕੋਈ ਅੱਜ ਦੀ ਕਲੋਨੀ ਨਹੀਂ ਹੈਗੀ ਇਹ।
ਫੈਸਿਲਿਟੀ, ਨਾ ਕੋਈ ਹਸਪੀਟਲ, ਨਾ ਸਕੂਲ।
ਹੂੰ
ਸੋ ਅਸੀਂ ਤਾਂ ਅੱਜ ਇਹਨਾਂ ਦੀ ਸਾਰਿਆਂ ਦੀ ਗੁਜ਼ਾਰਿਸ਼ ਤੇ ਮੈਂ ਤਾਂ ਅ, ਸਾਡੇ ਸਾਬਕਾ ਮੰਤਰੀ ਗਗਨਮਾਨ ਜੀ ਨੇ,
ਬਹੁਤ ਦਾ
ਹੂੰ
ਇਹਨਾਂ ਦਾ ਹਾਰ ਕੇ ਅਸੀਂ ਅੱਜ ਕਿਤੇ ਇੱਥੇ ਲੱਭਦੇ ਨਹੀਂ ਪਏ ਸਾਨੂੰ ਕਿਸੇ ਨੂੰ ਵੀ, ਅਸੀਂ ਇਹਨਾਂ ਦਾ ਗੁੰਮਸ਼ੁਦਗੀ ਦਾ ਪੋਸਟਰ ਇੱਥੇ ਸਾਰੇ ਪਾਸੇ ਲਾਉਣ ਲੱਗੇ ਆ। ਜੇ ਕਿਸੇ ਨੂੰ ਪਤਾ ਹੋਵੇ ਤੇ ਸਾਡੇ ਤੱਕ ਜ਼ਰੂਰ ਪਹੁੰਚ ਕਰੋ, ਅਸੀਂ ਇਹਨਾਂ ਦੇ ਵਿਚਾਰਿਆਂ ਦੀ ਜੋ ਇਹਨਾਂ ਦੀ ਗੁਜ਼ਾਰਿਸ਼ ਆ ਅਸੀਂ ਉਹਨਾਂ ਤੱਕ ਜ਼ਰੂਰ ਰੱਖ ਸਕੀਏ।
ਨਹੀਂ, ਤੁਸੀਂ ਗੁੰਮਸ਼ੁਦਾ ਦੇ ਜਿਹੜੇ ਪੋਸਟਰ ਲਏ ਵੇ ਆ, ਪਰ ਮੰਤਰੀ ਸਾਹਿਬ ਤਾਂ ਹਰ ਵੇਲੇ ਕਹਿੰਦੇ ਵੀ ਅਸੀਂ ਤਾਂ ਗਰਾਊਂਡ ਲੈਵਲ ਤੇ ਆ ਹਰ ਇੱਕ ਥਾਂ ਤੇ। ਜੇ ਅ, ਪਰਸੋਂ ਚੌਥੇ ਦੀ ਗੱਲ ਕਰੀਏ ਕੱਲ ਦੀ, ਅ, ਨਵਾਂ ਗਰਾਊਂਡ ਦੇ ਵਿੱਚ ਜੀ, ਕੁਝ ਸਮਾਂ ਪਹਿਲਾਂ ਇੱਥੇ ਵੀ ਆ ਕੇ ਗਏ Kurali.
ਤੁਸੀਂ ਕਹਿੰਦੇ ਗਰਾਊਂਡ ਲੈਵਲ, ਮੈਂ ਕਹਿੰਦਾ ਆਪਾਂ ਗਰਾਊਂਡ ਲੈਵਲ ਤੇ ਖੜੇ ਆ, ਇੱਥੇ ਗਰਾਊਂਡ ਲੈਵਲ ਤੇ ਕੀ ਕੀਤਾ ਉਹਨਾਂ ਨੇ?
ਹੂੰ ਹੂੰ ਜੀ
ਇੱਧਰ ਨੂੰ ਆ ਕੇ ਦੇਖ ਲਓ ਪਿੱਛੇ।
ਕੋਈ ਇੱਕ ਚੀਜ਼ ਦੱਸ ਦਿਓ ਤੁਸੀਂ ਗਰਾਊਂਡ ਲੈਵਲ ਤੇ ਜਿਹੜੀ ਆਪਾਂ ਕਹਿ ਦਈਏ।
ਜੀ
ਸਰ, ਕਿੱਥੇ ਹੈ ਜੇ ਤੁਸੀਂ ਸਮੂਥਲੀ ਚੱਲ ਪਾਓਗੇ ਇਸ ਰੋਡ ਤੇ?
ਹੂੰ
ਕਿੱਥੇ ਹੈ ਗਲੀਆਂ 'ਚ ਸਮੂਥਲੀ ਚੱਲੋਗੇ? ਕਦੇ ਬੱਚਾ ਡਿੱਗਦਾ, ਕਦੇ ਵੱਡਾ ਡਿੱਗਦਾ, ਬਜ਼ੁਰਗ ਡਿੱਗ ਜਾਏਗਾ,
ਇਹਦਾ ਮਾੜਾ ਜਿਹਾ ਪਾਣੀ ਹੈ ਜੀ, ਹੁਣ ਹੀ ਦਿਖਾ ਦੇ ਤੁਹਾਨੂੰ।
Law ਲਾਅ ਐਂਡ ਆਰਡਰ ਪੰਜਾਬ ਦਾ ਉਹ ਖੇਰੂ ਖੇਰੂ ਹੋ ਹੋ ਰੱਖਿਆ।
ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜਾ ਡਿੱਗਿਆ ਉਹਨੂੰ ਮੁਸ਼ਕਿਲ ਆਉਣੀ ਹੈ।
ਹੂੰ
ਡਰੱਗ ਦਾ ਇੱਥੇ ਆਪਾਂ ਨੂੰ ਪਤਾ ਕੀ ਹਾਲ ਹੈ, ਤੇ ਮੈਂ ਕਹਿੰਦਾ ਰੋਜ਼ ਕਿਤੇ ਨਾ ਕਿਤੇ Kurali ਦੇ ਵਿੱਚ ਇੱਕ ਨਾ ਇੱਕ ਮ- ਮ- ਆਪਣੀ ਮਾਂ ਆਪਣੇ ਪੁੱਤ ਨੂੰ ਗਵਾ ਰਹੀ ਹੈ। ਸੋ ਆਪਾਂ ਕਿਸੇ ਕਿਸੇ
ਹੂੰ
ਆਹ ਮੁੰਡਾ ਦੇਸ ਰਾਜ ਨੂੰ ਪੁੱਛੋ ਜੀ, ਇਹ ਰੋਜ਼ ਆਵਾਜਾਈ ਹੈ ਜੀ ਆ ਮਗਰ।
ਪਾਸੇ ਦਾ ਕਹੀਏ ਕਿ ਸਰਕਾਰ ਨੇ ਕੁਝ ਸਵਾਹ ਉਡਾਈ ਹੈ। ਬੀਬਾ ਜੀ ਨੇ ਅ, ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਸੀਐਮ ਸੀਗੇ ਉਦੋਂ ਸਲਾਹ ਦਿੱਤੀ ਸੀ ਛੋਟੀ ਜੀ ਇੱਕ ਕਿ ਕੈਪਟਨ ਸਾਹਿਬ ਕਿ ਤੁਹਾਡਾ ਇੱਕ ਸਾਲ ਰਹਿ ਗਿਆ, ਕਿ ਤੁਹਾਡੀ ਜਾਣ ਦੀ ਤਿਆਰੀ ਹੈ, ਕਿ ਤੁਸੀਂ ਇੱਕ ਚੱਜ ਦੇ ਕੰਮ ਕਰ ਰਹੇ ਹੋ, ਲੋਕ ਤੁਹਾਨੂੰ ਯਾਦ ਰੱਖਣਗੇ।
ਹੂੰ ਜੀ
ਹੁਣ ਮੈਂ ਇੱਕ ਛੋਟੀ ਜਿਹੀ ਬੀਬਾ ਜੀ ਨੂੰ ਮੈਂ ਸਲਾਹ ਦੇਣੀ ਚਾਹੁੰਦਾ ਕਿ ਤੁਹਾਡੇ ਡੇਢ ਸਾਲ ਰਹਿ ਗਏ, ਤੁਸੀਂ ਭਾਵੇਂ ਤੇ Kurali ਦੇ ਵਿੱਚ ਤਾਜ ਮਹਿਲ ਵੀ ਖੜਾ ਕਰ ਦਿਓ, ਲੋਕ ਤੁਹਾਨੂੰ ਫੇਰ ਵੀ ਇੱਥੇ ਵੜਨ ਨਹੀਂ ਦੇਣਗੇ। ਭਾਵੇਂ ਤੁਸੀਂ ਇੱਥੇ ਕੁਤੁਬ ਮੀਨਾਰ ਵੀ ਬਣਾ ਦਿਓ, ਤੁਹਾਨੂੰ ਇੱਥੇ ਲੋਕਾਂ ਨੇ ਇੱਥੇ ਵੜਨ ਨਹੀਂ ਦੇਣਾ ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ।
ਬੇਸਿਕ ਫੈਸਿਲਿਟੀ ਪੂਰੀ ਹੋਏਗੀ ਤਾਂ ਹੀ ਕੋਈ ਯਾਦ ਕਰੇਗਾ, ਨਹੀਂ ਤਾਂ ਕੌਣ ਯਾਦ ਕਰੇਗਾ?
ਕੀ ਲੱਗਦਾ ਵੀ ਤਰੱਕੀ ਹੋਈ ਨਹੀਂ, ਕੋਈ ਵਿਕਾਸ ਕਾਰਜ ਹੋਏ ਨਹੀਂ?
ਬਿਲਕੁਲ ਵੀ ਨਹੀਂ ਹੋਏ। ਆ ਖੜੇ ਆਪਾਂ, ਦੇਖ ਲਓ, ਮੈਂ ਇਕੱਲਾ ਨਹੀਂ ਕਹਿ ਰਿਹਾ, ਦੇਖੋ ਸਾਰੇ ਕਿੰਨੀ ਆਵਾਮ ਖੜੀ ਇੱਥੇ।
ਆ ਸਾਰੀ ਤਰੱਕੀ ਹੀ ਹੈ, ਦੇਖੋ ਸਾਰੇ ਪਾਸੇ।
ਇਹ ਬੁਰਾ ਹਾਲ ਹੈ ਜੀ ਬਾਬੂ ਜੀ ਇਹਦਾ ਜੀ।
ਮੈਂ ਦੋ ਦਿਨ ਹੋਏ ਸਿਰਫ ਇੱਥੇ ਆਈ ਹਾਂ, ਮੈਂ ਜਲੰਧਰ ਤੋਂ ਆਈ ਹਾਂ। ਦੋ ਦਿਨ ਚ ਦੇਖ ਲਿਆ ਇੱਥੇ ਕੀ ਹਾਲ ਹੈ।
ਗਾਂ ਘੁੰਮੇ ਹੋ ਮਾੜਾ ਜਿਹਾ ਪਤਾ ਲੱਗੂ ਤੁਹਾਨੂੰ।
ਇਹ ਬਹੁਤ ਅੱਗੇ ਤੱਕ ਇੱਕ ਤਕਰੀਬਨ ਤਕਰੀਬਨ ਹਾਫ ਕਿਲੋਮੀਟਰ ਦਾ ਸਟ੍ਰੈਚ ਹੈ ਸਾਰਾ।
ਉਹੀ ਕਹਿੰਦੇ ਆ, ਮੱਛਰ ਮੱਛਰ, ਬਿਮਾਰੀਆਂ,
ਇਹਦਾ ਮਾੜਾ ਜਿਹਾ ਮੀਂਹ ਹੈ ਜੀ, ਪਾਣੀ ਗੋਡੇ ਗੋਡੇ ਖੜ ਜੂਗਾ।
ਆਹ ਦੇਖੋ ਤੁਸੀਂ ਇੱਥੇ,
ਨਾ ਕੋਈ ਮੈਡੀਕਲ ਫੈਸਿਲਿਟੀ ਤੇ ਨਾ ਕੁਝ ਹੋਰ।
ਆਹ ਦੇਖੋ ਸਾਰਾ ਤੁਸੀਂ ਇੱਥੇ। ਇਹ ਤਾਂ ਹਲੇ ਲੱਕੀਲੀ ਅਸੀਂ ਅੱਜ ਡਰਾਈ ਡੇ ਦੇ ਵਿੱਚ ਆਏ ਆ, ਜੇ ਕਿਤੇ ਇੱਥੇ ਬਰਸਾਤ ਹੁੰਦੀ ਮੈਂ ਕਹਿੰਦਾ ਵਿਚਾਰੇ ਇੱਥੇ ਅੱਜ ਆਉਂਦੇ ਵੀ ਨਾ, ਉੱਤੋਂ ਆਪਾਂ ਨੂੰ ਤਾਂ ਬਾਲਕਨੀ ਦੇ ਥਰੂ ਇਹਨਾਂ ਨਾਲ ਗੱਲ ਕਰਨੀ ਪੈਣੀ ਸੀ ਆਪਾਂ ਨੂੰ।
ਹੂੰ ਹਾਂਜੀ।
ਸੋ ਅਸੀਂ ਬੇਨਤੀ ਕਰਦੇ ਹਾਂ ਕਿ ਹਲੇ ਵੀ ਤੁਹਾਡੇ ਕੋਲ ਸਮਾਂ ਹੈਗਾ ਏ, ਸਾਲ ਡੇਢ ਸਾਲ ਜਿੰਨਾ ਵੀ ਬਚਿਆ ਹੈ, ਥੋੜਾ ਬਹੁਤ ਜੇ ਤੁਹਾਨੂੰ ਕੋਈ ਥੋੜੀ ਬਹੁਤੀ ਵੀ ਇੱਕ ਪਰਸੈਂਟ ਵੀ ਜੇ ਤੁਹਾਨੂੰ ਸ਼ਰਮ ਹੈਗੀ ਆ, ਤਾਂ ਥੋੜਾ ਜਿਹਾ ਇੱਥੇ ਜਿਹੜੇ ਵਿਚਾਰੇ ਲੋਕ ਜ਼ਮੀਨੀ ਤੌਰ ਤੇ ਲੈਵਲ ਤੇ ਨੀਚੇ ਬੈਠੇ ਆ, ਥੋੜਾ ਜਿਹਾ ਇਹਨਾਂ ਲਈ ਸੋਚ ਕੇ ਕੁਛ ਨਾ ਕੁਛ ਡਿਵੈਲਪਮੈਂਟ ਕਰ ਜਾਓ।
ਨਹੀਂ, ਬ- ਲੋਕਾਂ ਦਾ ਕਹਿਣਾ ਹੈ ਕਿ ਵਿਰੋਧੀ ਪਾਰਟੀ ਦੇ ਆ ਵੀ ਸ਼ਾਇਦ ਤਾਂ ਮੁੱਦਾ ਚੱਕ ਰਹੇ ਜਾਣ ਬੁੱਝ ਕੇ ਹੈ ਜਾਂ ਫਿਰ ਅ, ਪੋਸਟਰ ਹੈ ਜਿਹੜੇ ਤਾਂ ਲੈ ਕੇ ਆਏ ਆ।
ਨਹੀਂ, ਇਹ ਇਹ ਸੜਕ ਵੀ ਮੈਂ ਤਾਂ ਨਹੀਂ ਇਹ ਰਾਤੋਂ ਰਾਤ ਖਰਾਬ ਕਰਤੀ, ਇਹ ਤਾਂ ਇੱਥੇ ਨੈਚੁਰਲ ਹੈ ਸੜਕ।
ਹੂੰ
ਇਹਦਾ ਹੋਰ ਪੁੱਛ ਲਓ, ਇਹਦਾ ਤੇ ਅੱਠ ਸਾਲਾਂ ਤੋਂ ਇੱਥੇ ਹੀ ਹੈ। ਮੈਂ ਤਾਂ ਨਹੀਂ ਸੜਕ ਅੱਜ ਪੁੱਟ ਕੇ ਆਪਣੇ ਘਰੇ ਲੈ ਗਿਆ।
ਹੂੰ
ਸੋ ਇੰਨਾ ਦਾ ਜਿਹੜੇ
ਨਹੀਂ, ਗੁੰਮਸ਼ੁਦਗੀ ਦੇ ਇਹ ਚਲੋ ਇਹ ਵਿਕਾਸ ਕਰਦੇ ਤਾਂ ਮੰਨਦੇ ਆ ਵੀ ਜਿਹੜੀ ਇਹ ਸੜਕ ਬਣਨੀ ਚਾਹੀਦੀ ਹੈ, ਜਿਹੜੇ ਤੁਸੀਂ ਪੋਸਟਰ ਲਾਏ ਮੈਂ ਉਸ ਦੀ ਗੱਲ ਕਰਦਾ ਵੀ ਉਹ ਤਾਂ ਕਹਿੰਦੇ ਵੀ ਅਸੀਂ
ਬੀਬਾ ਜੀ ਲੱਭਦੇ ਨਹੀਂ ਕਿਸੇ ਨੂੰ, ਕਿਸੇ ਦਾ ਕੋਈ ਕੰਮ ਹੋਵੇ। ਮੈਂ ਕਹਿੰਦਾ ਤੁਸੀਂ ਮੈਨੂੰ ਦੱਸ ਦਿਓ, ਕਿਸੇ ਨੇ ਆਖਰੀ ਕੋਈ ਦੋ ਤਿੰਨ ਸਾਲਾਂ 'ਚ ਐਸੇ ਕਿਸੇ ਇੱਕ ਬੰਦੇ ਨੂੰ ਕੋਈ ਬੀਬਾ ਜੀ ਦੇ ਕਿਸੇ ਨੂੰ ਦਰਸ਼ਨ ਹੋਏ ਹੋਣ? ਉਹਨਾਂ ਦੀ ਨਾ ਤੁਸੀਂ ਗੱਲ ਕਰੋ, ਉਹਨਾਂ ਦੀ ਆਮ ਆਦਮੀ ਪਾਰਟੀ ਦੀ ਆਪ ਦੀ ਲੀਡਰਸ਼ਿਪ ਦੀ ਨਾ ਗੱਲ ਕਰੋ। ਉਹ ਤਾਂ ਕੀ ਪਤਾ ਚੌਵੀ ਘੰਟੇ ਫੋਨ ਤੇ ਕਨੈਕਟਡ ਰਹਿੰਦੇ ਹੋਣ, ਸਾਨੂੰ ਉਹਨਾਂ ਤੋਂ ਕੀ ਮਤਲਬ ਹੈ? ਇਹਦੇ ਲੋਕਾਂ ਦੇ ਵਿੱਚ ਖੜਨਾ ਆ ਕੇ।
ਮਤਲਬ ਆਮ ਲੋਕਾਂ ਨਾਲ ਰਾਬਤਾ ਨਹੀਂ ਹੈ।
ਆਮ ਲੋਕਾਂ ਨਾਲ ਨਹੀਂ ਰਾਬਤਾ ਇੰਨਾ ਦਾ। ਉੱਨੀ ਸੌ ਸੰਤਾਲੀ ਦੇ ਵਿੱਚ ਸਾਨੂੰ ਜਿਹੜੇ ਬ੍ਰਿਟਿਸ਼ ਆਏ ਸੀ, ਇੰਨਾ ਉਹ ਨਹੀਂ ਲੁੱਟ ਕੇ ਗਏ ਅੱਜ ਜਿੰਨਾ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਸਾਨੂੰ ਲੁੱਟ ਕੇ ਜਾਣਾ ਇੱਥੋਂ ਪੰਜਾਬ ਤੋਂ।